ਆਓ ਬਾਬਾ ਜੀ, ਲੀਡਰ ਸਾਹਿਬ ਇਹਨੂੰ ਇੱਕ ਮਿੰਟ ਬਹਿਸ ਕਰ ਲੈਣ ਦਿਓ ਥੋੜੀ ਜਿਹੀ।
ਆ ਜਾਓ ਯਾਰ।
ਅੱਛਾ।
ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਜੈ।
ਸ੍ਰੀ ਸ੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਜੀ ਮਹਾਰਾਜ ਕੀ ਜੈ। ਸਤਿਗੁਰੂ ਚੌਥੀ ਪਾਤਸ਼ਾਹ ਪੂਰਨਾਥ ਮਹਾਰਾਜ ਕੀ ਜੈ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਗੁਰੂ ਗਿਆਨਨਾਥ ਵਾਲਮੀਕ ਧਰਮ ਸਮਾਜ ਮੀਤ ਪ੍ਰਧਾਨ ਯੂਥ ਵਿੰਗ ਪੰਜਾਬ ਹਰਜੋਤ ਸਿੰਘ ਮਹਿਤਾ ਸਾਹਿਬ। ਇੱਕ ਮੈਂ ਅਪੀਲ ਕਰਦਾ ਜਿਹੜੀ ਪੰਜਾਬ ਸਰਕਾਰ ਨੂੰ, ਮੁੱਖ ਮੰਤਰੀ ਭਗਵੰਤ ਮਾਨ ਨੂੰ, ਕਿ ਜਿਹੜੇ ਤੇਰੇ ਐਮ ਐਲ ਏ ਬਣੇ ਹੋਏ ਆ, ਉਹਨਾਂ ਦੇ ਚੁਣੇ ਹੋਏ ਸਰਪੰਚ ਜਿਹੜੇ ਸਾਡੇ ਗੁਰੂ ਗਿਆਨਨਾਥ ਵਾਲਮੀਕ ਸਮਾਜ ਧਰਮ ਸਮਾਜ ਦੇ ਨਾਲ ਰਜਿਸਟਰ ਭਾਰਤ ਦੇ ਜ਼ਿਲ੍ਹਾ ਪ੍ਰਧਾਨ ਦੇ ਨਾਲ ਗੁਰਦਾਸਪੁਰ ਦੇ ਵਿੱਚ ਐਡਾ ਵੱਡਾ ਧੱਕਾ ਕੀਤਾ ਹੋਇਆ ਹੈ। ਪਰ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਮਾਨ ਸਾਹਿਬ, ਤੈਨੂੰ ਇਹ ਚੇਤਾਵਨੀ ਜੇ ਗੁਰੂ ਗਿਆਨਨਾਥ ਵਾਲਮੀਕ ਧਰਮ ਸਮਾਜ ਵੱਲੋਂ, ਆਪਣੇ ਸਰਪੰਚਾਂ ਨੂੰ ਨੱਥ ਪਾ ਲਾ, ਨਹੀਂ ਤੇ ਸਾਨੂੰ ਨੱਥ ਪਾਉਣੀ ਆਉਂਦੀ ਏ। ਪੂਰੇ ਪੰਜਾਬ ਦੇ ਵਿਸੇ ਦੇ ਬਾਰਾਂ ਹਜ਼ਾਰ ਪੰਜ ਸੌ ਚੁਰਾਸੀ ਪਿੰਡਾਂ ਨੂੰ ਇੱਕ ਅਪੀਲ ਕਰਾਂਗਾ ਤੇ ਪੰਜਾਬ ਦੀ ਜਿਹੜੀ ਸਾਡੀ ਤਿੰਨ ਕਰੋੜ ਆਬਾਦੀ ਹੈ ਪੰਜਾਬ ਦੀ, ਉਹ ਜਿਹੜੀ ਹੈ ਸਾਡੀ ਐਸਸੀ ਭਾਈਚਾਰੇ ਨੂੰ ਦੋ ਕਰੋੜ ਨੂੰ ਦਬਾ ਰਿਹਾ ਕਿ ਦੋ ਕਰੋੜ ਜਿਹੜੀ ਹੈ ਸਾਡੀ ਐਸਸੀ ਭਾਈਚਾਰੇ ਦੀ ਵੋਟ ਹੈ, ਉਹਨੂੰ ਦਬਾ ਰਹੇ ਜੇ। ਤੁਸੀਂ ਐਮ ਐਲ ਏ ਦੀਆਂ ਕੁਰਸੀਆਂ ਤੇ ਬਹਿੰਦੇ ਜੇ, ਮੁੱਖ ਮੰਤਰੀਆਂ ਦੀਆਂ ਕੁਰਸੀਆਂ ਤੇ ਬਹਿੰਦੇ ਜੇ, ਇਹ ਭਾਰਤ ਦੇ ਸੰਵਿਧਾਨ ਦੇ ਸਿਰ ਤੇ ਬਹਿੰਦੇ ਜੇ, ਭਾਰਤ ਦੇ ਕੌਮ ਦੇ ਸੰਵਿਧਾਨ ਦੇ ਸਿਰ ਤੇ ਬਹਿੰਦੇ ਜੇ। ਇਹ ਤੁਹਾਨੂੰ ਮੈਂ ਦੱਸਣਾ ਚਾਹੁੰਦਾ ਕਿ ਜਿੱਦਾਂ ਅੱਜ ਐਫ ਆਰ ਕੱਟ ਕੇ ਆਈ ਹੈ ਇਹ ਥਾਣੇ ਦੇ ਵਿੱਚ, ਘੁਮਾਣੀ ਥਾਣੇ ਦੇ ਵਿੱਚ ਐਫ ਆਰ ਕੱਟ ਕੇ ਆਈ ਹੈ। ਇਹ ਐਫ ਆਰ ਝੂਠੀਆਂ ਤੇ ਮੁਕੱਦਮੇ ਨਹੀਂ ਦਰਜ ਹੋਣੇ, ਇਹ ਮੁਕੱਦਮੇ ਦਰਜ ਹੋਣੇ ਸੱਚਿਆਂ ਤੇ, ਸੱਚਾਈ ਤੇ ਹੋਣੇ ਆ। ਇਹ ਗੁਰੂ ਗਿਆਨਨਾਥ ਵਾਲਮੀਕ ਧਰਮ ਸਮਾਜ ਜੋ ਕਿ ਆਪਣੇ ਵੱਲੋਂ ਜ਼ਿਲ੍ਹਾ ਪ੍ਰਧਾਨ ਸਰਦਾਰ ਮੁਖਾ ਸਿੰਘ ਖਜਾਲਾ ਜੀ ਨੂੰ ਲਾ ਕੇ ਗਏ ਨੇ, ਪਰ ਮੁਖਾ ਸਿੰਘ ਖਜਾਲਾ ਦੇ ਨਾਲ ਗੁਰੂ ਗਿਆਨਨਾਥ ਵਾਲਮੀਕ ਧਰਮ ਸਮਾਜ ਰਜਿਸਟਰ ਭਾਰਤ ਜਥੇਬੰਦੀ ਚਟਾਨ ਵਾਂਗੂ ਖੜੀ ਹੈ, ਪਰ ਸਾਨੂੰ ਕਿਸੇ ਦਾ ਡਰ ਨਹੀਂ ਹੈ। ਇਹ ਮਾਨ ਸਾਹਿਬ, ਤੈਨੂੰ ਮੇਰੀ ਚੇਤਾਵਨੀ ਹੈ, ਮਾਨ ਸਾਹਿਬ, ਤੁਹਾਨੂੰ ਚੇਤਾਵਨੀ ਹੈ ਕਿ ਤੁਸੀਂ ਆਪਣੇ ਹੱਕਾਂ ਲਈ ਡਾਕੇ ਜਿਹੜੇ ਮਾਰ ਰਹੇ ਨੇ ਗਰੀਬਾਂ ਦੇ, ਜੋ ਇਹ ਕਣਕਾਂ ਜਿਹੜੀਆਂ ਆ ਰਹੀਆਂ ਹੈ ਸੈਂਟਰ ਗੌਰਮੈਂਟ ਦੀਆਂ ਆ ਰਹੀਆਂ ਨੇ ਤੇ ਪੰਜਾਬ ਸਰਕਾਰ ਦੀ ਜਿਹੜੀ ਕਣਕ ਬੰਦ ਕੀਤੀ ਹੋਈ ਹੈ, ਤੇ ਜੇ ਸਾਡਾ ਸਮਾਜ ਇਹ ਆਵਾਜ਼ ਚੁੱਕਦਾ ਹੈ, ਪਰ ਸਮਾਜ ਨੂੰ ਆਵਾਜ਼ ਨਹੀਂ ਬੁਲੰਦ ਕਰਨ ਦਿੰਦੇ ਕਿ ਉਹਨਾਂ ਦੇ ਉੱਤੇ ਹੱਤਿਆਚਾਰ ਤੇ ਪਰਚੇ ਦਰਜ ਕੀਤੇ ਜਾਂਦੇ ਆ। ਪਰ ਇਹਨਾਂ ਪਰਚਿਆਂ ਨੂੰ ਅਸੀਂ ਬਰਦਾਸ਼ਤ ਨਹੀਂ ਕਰਾਂਗੇ, ਪਰ ਅਸੀਂ ਸਮਾਜ ਦੀ ਇੱਕ ਆਵਾਜ਼ ਬੁਲੰਦ ਹੋ ਕੇ ਪੰਜਾਬ ਦੇ ਵਿੱਚ ਉੱਭਰਾਂਗੇ। ਪਰ ਜਿੱਦਾਂ ਅਸੀਂ ਐਸਸੀ ਭਾਈਚਾਰਿਆਂ ਨੇ ਤੁਹਾਨੂੰ ਵੋਟਾਂ ਬਣਾ ਕੇ ਐਮ ਐਲ ਏ ਬਣਾਇਆ, ਮੁੱਖ ਮੰਤਰੀ ਬਣਾਇਆ, ਪਰ ਅਸੀਂ ਇਸ ਕੁਰਸੀ ਤੋਂ ਲਾਹੁਣਾ ਵੀ ਜਾਣਦੇ ਹਾਂ ਤੇ ਕੁਰਸੀ ਤੇ ਚੜਾਉਣਾ ਵੀ ਜਾਣਦੇ ਹਾਂ।
ਪਰ ਅਸੀਂ ਸਮਾਜ ਨੂੰ ਦੱਸਣਾ ਚਾਹੁੰਦੇ ਹਾਂ ਕਿ ਪੂਰੇ ਭਾਰਤ ਦੇ ਵਿੱਚ ਮੈਂ ਜੋ ਕਿ ਜ਼ਿਲ੍ਹਾ ਗੁਰਦਾਸਪੁਰ ਤੋਂ ਪਿੰਡ ਖਜਾਲਾ ਤੇ ਹਲਕਾ ਸ਼੍ਰੀ ਹਰਗੋਬਿੰਦਪੁਰ ਤੇ ਥਾਣਾ ਘੁਮਾਣ ਵਿੱਚ ਪਹੁੰਚਾ ਹੋਇਆ ਹਾਂ। ਪਰ ਮੈਂ ਦੱਸਣਾ ਚਾਹੁੰਦਾ ਮਾਨ ਸਾਹਿਬ, ਇਹ ਤੇਰੀ ਇੱਥੋਂ ਤੱਕ ਵੀਡੀਓ ਨਹੀਂ ਪਹੁੰਚਣੀ, ਪੂਰੇ ਭਾਰਤ ਦੇ ਵਿਸ਼ੇ ਤੱਕ ਵੀਡੀਓ ਪਹੁੰਚੇਗੀ। ਤੇ ਜਿਹੜੀ ਹੈਗੀ ਆ ਸਾਡੇ ਕੇਰਲਾ ਦੇ, ਮਦਰਾਸ ਦੇ, ਚੇਨਈ ਦੇ, ਕੰਨਿਆ ਕੁਮਾਰੀ ਦੇ ਸਾਰਿਆਂ ਜਥੇਬੰਦੀਆਂ ਨੂੰ ਇਹ ਵੀਡੀਓ ਪਹੁੰਚੇਗੀ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ, ਜੈ ਵਾਲਮੀਕੀ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ੍ਰੀ ਸ੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਜੀ ਮਹਾਰਾਜ ਕੀ ਜੈ। ਸਤਿਗੁਰੂ ਚੌਥੀ ਪਾਤਸ਼ਾਹ ਪੂਰਨਾਥ ਮਹਾਰਾਜ ਕੀ ਜੈ। ਸਰਬੱਤ ਸਾਧ ਕੀ ਜੈ। ਜੈ ਭੀਮ, ਜੈ ਭਾਰਤ।